ਨਾਦਰਸ ਸਿੰਘ ਜੀ ਸਹੀ ਸਹੀ ਕੀ ਕਹਾਂ ਕਿੰਦੇ ਉਹ ਤੁਹਾਈ ਖਬਰ ਪਰਵਾਰਾਂ ਤੇ ਨਹੀਂ ਹੁੰਦਾ ਇਹ ਬੰਦਾ ਬੈਂਤੀ ਆ ਜੀ ਸਭ ਤੋਂ ਪਹਿਲੀ ਗੱਲ ਤੇ ਪਿੰਡ ਸਾਰਾ ਸਾਰਾ ਨਗਰੀਏ ਸਾਰੇ ਪਿੰਡ ਦੇ ਪਰਿਵਾਰ ਬਹੁਤ ਚੰਗਾ ਵਿਚਰਦਾ ਸੀ ਜੱਗੂ ਦੀ ਸਿਰ ਤੇ ਜੰਮੀ ਨਹੀਂ ਕਰ ਲਈ ਜੀ ਥੋੜੀ ਆ ਉਹਦੀ ਮਾਂ ਦਾ ਸੁਭਾਅ ਵੀ ਬਹੁਤ ਚੰਗਾ ਸੀ ਦੇ ਦੇਤਿਆਂ ਦੀ ਵੀ ਵਿਆਹ ਤੋਂ ਆਉਂਦੇ ਸੀ ਬਿਲਕੁਲ ਗਰੀਬ ਬੱਚਿਆਂ ਦੀ ਮਦਦ ਕਰਦੇ ਸੀ ਜੇ ਕੋਈ ਸਿੱਪੀ ਪੈਨੋ ਰੱਖਦਾ ਨਹੀਂ ਸੀ ਉਹਨੂੰ ਦਬਕੇ ਨਾਲ ਖਾਉਂਦੀ ਕੋਸ਼ਿਸ਼ ਕਰਦੇ ਤੇ ਭਾਣ ਦਾ ਵੀ ਜੀ ਉਹਨਾਂ ਨੂੰ ਕਿਸੇ ਚੀਜ਼ ਦੀ ਮੰਗ ਸੀ ਤੋਂ ਵੀ ਪੂਰੀ ਆਪਣੇ ਕਰਮ ਕਰਦੇ ਸੀ ਇੱਦਾਂ ਹੀ ਮਤਲਬ ਕਿ ਨੁਕਣ ਚੇਤੇ ਆ ਮਾਰਸ ਆ ਗਿਆ ਮਾਫ ਕਰਨਾ ਵੀ ਇੱਕ ਸਾਨੂੰ ਸ਼ਰਮ ਵੀ ਆਉਂਦੀ ਆ ਵੀ ਸਾਡੇ ਪਿੰਡ ਦੀ ਨੋ ਤੁਰ ਗਰੀ ਮਾਂ ਸਾਡੀ ਧੀਆ ਵਰਗੀ ਸੀ ਪਰ ਸਾਡੀ ਹੋਰ ਸ੍ਰੀਕੇ ਚ ਪਰਜਾਈ ਲੱਗਦੀ ਸੀ ਉਹਦਾ ਇਸ ਤਰ੍ਹਾਂ ਕਤਲ ਹੋਣਾ ਬਹੁਤ ਹੀ ਦੁਖਦਾਈ ਠੀਕ ਹੈ ਨਾ ਜਿੰਦੇ ਪੁਲਿਸ ਪ੍ਰਸ਼ਾਸਨ ਨੂੰ ਇਹ ਜਿੰਨਾ ਵੱਲ ਵੀ ਦਿਖਾ ਦਿੱਤੀ ਗਈ ਹੈ ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਮੈਂ ਤੇ ਹੋਈ ਆਸ ਹੀ ਉੜ ਕੇ ਕਿੰਨਾ ਵੀ ਜੋ ਵੀ ਜੋਗ ਬੰਦ ਦੀ ਕਾਰਵਾਈ ਹੋ ਕੀਤੀ ਜਾਵੇ ਕਿਉਂਕਿ ਸਾਡੇ ਨਾਲੋਂ ਉਸ ਅਫਸਰ ਸਿਆਣੇ ਨੇ ਅਸਲ ਦੋਸ਼ੀਆਂ ਨੂੰ ਲੱਭਿਆ ਜਾਵੇ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ ਇੰਦਰਜੀਤ ਸਿੰਘ ਕਿ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਨੂੰ ਦਾਈ ਕੱਟਣਾ ਕੀ ਕਹਿਣਾ ਚਾਹੁੰਦੇ ਇਹ ਬਹੁਤ ਹੀ ਦੁਖਦਾਈ ਕੱਟਣਾ ਹੈ ਔਰ ਇਹ ਸਾਡੇ ਪਿੰਡ ਵਿੱਚ ਜੋ ਸੱਤ ਕਤਲ ਹੋਇਆ ਨਾਲ ਸਾਡੇ ਪਿੰਡ ਚ ਕੋ 307 326 755 ਅੱਜ ਤੱਕ ਕੋਈ ਵੀ ਐਫਆਈਆ ਸਾਡੇ ਪਿੰਡ ਵੀ ਕਿਸੇ ਥਾਣੇ ਵਿੱਚ ਕੋਈ ਮੌਜੂਦ ਨਹੀਂ ਔਰ ਇਹ ਜੇ ਹੋਇਆ ਵੀ ਆ ਫਿਰ ਜਨੰਦ ਦਾ ਕਤਲ ਹੋਣਾ ਇਹ ਬਹੁਤ ਹੈ ਅਜਿ ਮੇਰੀ ਨੂੰਹ ਆਂ ਜੀ ਹਾਂ ਜੀ ਔਰੇ ਪਿੰਡ ਜਨੰਗਰ ਦੇ ਕਤਲਾਂ ਬੰਦੇ ਦਾ ਉਹ ਨਾ ਫੇਸ ਲਾ ਕੇ ਚਾ ਕੇ ਕੋਈ ਸਾਡੀ ਕਿਸੇ ਨਾਲ ਕੋਈ ਲੈਣਾ ਨਹੀਂ ਗਾ ਜੱਗੂ ਦੇ ਬਟਾਲੇ ਪੜਦਾ ਸੀ ਉੱਥੇ ਕਬੱਡੀ-ਕਬੱਡੀ ਖੇਡਦਾ ਸੀ ਪਿੰਡ ਆਇਆ ਪਿੰਡਾਂ ਅੰਚੋ ਵਿਚੰਦਗਾ ਥੋੜਾ ਬੋਧਾ ਕਬੱਡੀ ਦਾ ਹੀ ਗਾਲ ਸੀ ਤੇ ਪੰਜ ਪੰਜ ਦਾ ਸੀ ਇਹ ਜੀਟੀਏ ਦੀ ਤੇ ਸੁਖੀ ਦੀ ਸਿਆਸਤ ਦੇ ਟੇ ਆ ਜੋ ਹੋਇਆ ਇਹਨਾਂ ਦੋਨਾਂ ਦੀ ਲੜਾਈ ਸੁਖੀ ਦੀ ਤੇ ਜੀਟੀਏ ਦੀ ਉਹ ਪੀੜਿਆ ਗਿਆ ਇਹਨਾਂ ਦੋਨਾਂ ਦੀ ਲੜਾਈ ਦਾ ਰਿਜ਼ਲਟ ਹੈ ਸਾਰੇ ਕਿਆ ਸਾਡੇ ਪਿੰਡ ਪਹਿਲਾ ਕਤਲਿਆ ਸਾਡੇ ਪਿੰਡ ਦੇ ਕੋਈ 7 ਪੰਜਾ ਵੀ ਨਹੀਂ ਅਜੇ ਤੱਕ ਹੋਈ ਹੁਣੇ ਸਾਡੇ ਪਿੰਡ ਕੋਈ ਕਿਸੇ ਦਾ ਕੋਈ ਦੁਸ਼ਮਣ ਨਹੀਂ ਸਾਡੇ ਪਿੰਡਾਂ ਗੱਗ ਚਾਲ ਵੀ ਕੋਈ ਕਿਸੇ ਦਾ ਨਹੀਂ ਅਜੇ ਦੇਖੋ ਅਜੇ ਤਾਂ ਸ਼ੁਰੂਆਤ ਹੈ ਉਹਨੂੰ ਵੇਖਾਂਗੇ ਪ੍ਰੋਗਰਾਮ ਠੀਕ ਕਰਦੇ ਆ ਕਹਿੰਦਾ ਜੋ ਕਾਨੂੰਨ ਕਾਰਵਾਈਆਂ ਹੋਣੀ ਚਾਹੀਦੀਆਂ ਜਿਨ੍ਹਾਂ ਨੇ ਕਾਰਾ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਉਹ ਤਾਂ ਵੀ ਮਤਬਰਦਾਰ ਸਨ ਮੈਂ ਜੋ ਤੇ ਸਾਰੇ ਅਸੀਂ ਵੀ ਆ ਸਾਰੇ ਹੁੰਦੇ ਨੇ ਮਦਦ ਕਰ ਉਹ ਵੀ ਕਰਦੇ ਸੀ ਪਤਾ ਹਰਕਤਾ ਕਰਦੇ ਸੀ ਇਹ ਚੰਗੀ ਸੁਬਾਹ ਦੀ ਸੀ ਮਤਲਬ ਚਲੋ ਜਿੰਨੇ ਕੁ ਲੋਡ ਨੂੰ ਦੇਖ ਕੇ ਇਹਦੀ ਉਹ ਪੂਰੀ ਕਰਦੀ ਜੀ ਬੜੀ ਚੁੱਪ ਚੁਪੀ ਖਬਰ ਹੈ ਕਿ ਆਜ ਅੰਦਰ ਇਹ ਸਾਹਮਣੇ ਉੱਡਾ ਕਿ ਕੋਈ ਕੁਝ ਆਜ ਅੰਦਰ ਆ ਤੁਹਾਨੂੰ ਦੱਸਦਾ ਮੈਂ ਤੇ ਦੋ ਹੀ ਗੱਲਾਂ ਕਰਨੀਆਂ ਸੀ ਕੱਲ ਇਹ ਤਰਕਾਸ ਲੈ ਕੇ ਆਏ ਆ ਸਾਡੀ ਕੋਈ ਅਵਾਜ਼ ਨਹੀਂ ਸੁਣਾਈ ਨਹੀਂ ਕੋਈ ਸਾਨੂੰ ਪਤਾ ਨਹੀਂ ਲੱਗਾ ਉਹਨਾਂ ਮਤਲਬ ਕਿ ਅਸੀਂ ਕੱਲ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ ਤਰਕਾਸ ਦੇ ਆ ਪੀ ਮਜ਼ਦਰਾ ਦੀ ਮਜ਼ਦੂਰ ਕਰਨੀ ਉਹਨਾਂ ਮਜ਼ਦੂਰ ਨਹੀਂ ਕੀਤੀ ਹੁਣ ਅਸੀਂ ਬਟਾਲੇ ਐਸਐਸਪੀ ਦੇ ਦਫ਼ਤਰੇ ਤੱਕ ਨਾਲੋਂ ਚੱਲੇ ਆ ਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਤੇ ਦੁਨੀਆ ਹਨਾ ਜ ਆਪਣੇ ਜੀ ਆ ਜਾਂ ਸਾਡਾ ਵੀ ਸੁਖਣਾ ਬਹੁਤ ਤਗੜਾ ਸਰਕਿਆ ਤੇ ਫਿਰ ਅਸੀਂ ਤੇ ਹੁਣ ਤਰਨਾ ਲਾਉਣਾ ਵਾ ਕਿ ਸਾਡੀ ਸੁਣਵਾਈ ਨਹੀਂ ਹੋਈ ਤੇ ਜੇ ਹੁਣ ਸਾਡੀ ਥੋੜੀ ਜਿਹੀ ਤਾਕਤ ਹੋ ਜਾਂਦੀ ਸੁਣਵਾਈ ਤੇ ਫਿਰ ਠੀਕ ਹੈ ਨਹੀਂ ਤੇ ਫਿਰ ਆਪਾਂ ਤੇ ਚੱਲਨੇ ਆ ਤਿਆਰੀ ਆ ਆਪਾਂ ਤਿਆਰੀ ਆ ਆਪਾਂ ਉਹ ਲੈਣੇ ਹਾਂ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਚਾਹਦਾ ਰਹਿਣੀ ਕੋਖਣੀ ਦਿੱਤਾ ਘਾਰ ਹੀ ਬਰਬਾਦ ਕਰ ਦਿੱਤਾ ਵਾ ਉਹਦੇ ਉਹਨੂੰ ਤੇ ਖੜਨਾ ਹੀ ਖੜਨਾ ਮੈਂ ਕੱਲ ਦੀ ਦਰਖਾਸਤ ਦੇ ਕੇ ਆਈ ਆ ਕੋਈ ਆਇਆ ਹੀ ਨਹੀਂ ਕੋਈ ਪਤਾ ਨਹੀਂ ਲੱਗਾ ਸਰਕਾਰ ਤੋਂ ਕੀ ਤੁਹਾਡੇ ਕੋਲ ਲਿਖਿਆ ਗਿਆ ਜਾਂ ਕਿਤੇ ਮੈਂ ਉਹ ਦੱਸ ਦਿੱਤਾ ਜੇ ਸਾਰਾ ਕੁਝ ਪਰ ਮੇਂ ਚੀਜ਼ਾਂ ਪੱਜ ਨਹੀਂ ਚੱਲਦੀਆਂ ਐ ਐਸਲਪੀ ਦਫਤਰੇ ਬਟਾਣੇ ਤਰਨਾ ਲਾਉਣਾ ਤੀ ਤੁਸੀਂ ਤਮਕੀਆਂ ਲੈ ਰਹੇ ਹੋ ਹਾਂਜੀ ਹਾਂਜੀ ਮਿਲਦੀਆਂ ਨੇ ਤਾਂ ਤਮਕੀਆਂ ਮਿਲੀਆਂ ਤੇ ਆ ਅਜਲਟ ਨਿਕਲ ਲਿਆ ਤਮਕੀਆਂ ਦਾ ਹੋਰ ਯਾਡਾ ਕੜਾ ਵੇਰ ਕੇ ਹੰਨ ਹਾਂ ਇਹ ਕਿੰਨੇ ਜਣਿਆਂ ਦੇ ਖਿਲਾਫ ਮੈਨੂੰ ਦਰਖਾਸਤ ਦੇ ਦਿੱਤੀ ਕਿੰਨੇ ਕਿੰਨੇ ਆ 4-5 ਜਣੇ ਉਹ ਪਤਾ ਨਹੀਂ ਸਾਰਿਆਂ ਨੂੰ ਮੈਂ ਦੱਸ ਗਿਆ ਹੀ ਸਾਰਾ ਕੁਝ ਹਾਂਜੀ ਉਹ ਸਾਰਾ ਕੁਝ ਉੱਥੇ ਹੈਗਾ ਕਿ ਗੱਲ ਤੁਸੀਂ ਉਹਦੇ ਮਿਲੇ ਐਸਐਸਪੀ ਨੇ ਲਿਆ ਐਸਐਸਪੀ ਨੇ ਮੈਮੀ ਨੇ ਮੈਂ ਦੱਜੇ ਸਾਰੇ ਸਾਰਿਆਂ ਨੇ ਮਿਲੇ ਦੋ ਘੰਟੇ ਮਗਰੀ ਬੜਾ ਮੁਲਾਕਾਤ ਹੋਈ ਤੁਸੀਂ ਸਭ ਹਾਂਜੀ ਉਹ ਸਾਰੇ ਉਹਨਾਂ ਕਹੇ ਕੋਈ ਗਾਲੀ ਨਹੀਂ ਤੁਸੀਂ ਜਾਓ ਸਾਰਾ ਕੁਝ ਉਹਨਾਂ ਨੇ ਕਲੀਅਰ ਕੀਤਾ ਸੀ ਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ ਵੀ ਜੇ ਤੁਸੀਂ ਆੜੀ ਰਾਤ ਸੁਣਵਾਈ ਨਹੀਂ ਕਰਦੇ ਤੇ ਮੈਂ ਕੱਲ ਹੀ ਕਹਾਈ ਹਾਂ ਵੀ ਆਪਾਂ ਸਵੇਰੇ ਫਿਰ ਤਰਨਾ ਲੱਗਣਾ ਜੀ ਤਾਂ ਹੀ ਸਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਆੜੀ ਸੁਣਵਾਈ ਨਹੀਂ ਹੁੰਦੀ ਆਹੀਂ ਜਿੰਨਾ ਦੇ ਪਰਚਾ ਕਰਾਉਣਾ ਚਾਹੁੰਦੇ ਪਰਚਾ ਨਿਧਾਨ ਤੱਕ ਐਸ ਸਸਕਾਰ ਨਹੀਂ ਹੁੰਦਾ ਅਸ ਵੀ ਜੀ ਠੀਕ ਹੈ ਬਾਰ-ਬਾਰ ਬਹੁਤ ਤੁਹਾਨੂੰ ਪਤਾ ਹੀ ਹੈ ਕੀ ਹਾਰ ਕਰਦਾ ਇਹ ਜਨਤਾਂ ਤਰਾਉਂਦੇ ਇਹਨਾਂ ਲਈ ਚੰਨੇ ਆ ਬਸ ਪਿਆਰੀ ਤੁਸੀਂ ਉੱਥੇ ਜਾਣਾ ਹਾਂਜੀ ਬਸ